ਆ ਇੱਕ ਏਸੀ ਨਹੀਂ ਬਾਈ ਚੱਲਦਾ, ਤਿੰਨ ਚੱਲੀ ਜਾਂਦੇ ਆ। ਸਾਨੂੰ ਏਸੇ ਨੇ ਗਰਮੀ ਮਾਰ ਰੱਖਿਆ ਇੱਕ ਨੇ। ਇੱਕ ਵਾਰੀ ਮੇਰੇ ਆ ਟੂਏ 'ਚ ਵੱਜਿਆ ਪੱਤਰਾ ਜਿਹਾ, ਮੈਂ ਇੱਥੋਂ ਮੋਟਰਸਾਈਕਲ ਲੰਘਾਉਂਦਾ ਸੀ।
ਛਿੱਲਿਆ ਗਿਆ ਸੀ ਤੇਰਾ?
ਜਮਾ ਛਿੱਲਿਆ ਗਿਆ ਮੈਂ ਕਿਹਾ ਟੂਆ ਮੇਰਾ। ਇੱਥੋਂ ਤਾਂ ਪਰਾਂ ਦੀ ਹੋ ਕੇ ਲੰਘ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆ ਗਏ ਗਰਾਊਂਡ 'ਚ ਹੀ ਜਿੰਮ ਲਾਉਣ। ਅੱਜ ਨਹਾ ਕੇ ਆਏ ਆ। ਅੱਜ ਦੋਨੇ ਛੁੱਟੀ ਕਰ ਗਏ ਮੁੰਡੇ, ਨਾ ਲਵੀ ਆਇਆ ਤੇ ਨਾ ਮਨੀ ਆਇਆ। ਇੱਕ ਨੇ ਤਾਂ ਫੋਨ ਨਹੀਂ ਚੱਕਿਆ, ਇੱਕ ਕਹਿੰਦਾ ਮੈਂ ਕੱਲ੍ਹ ਨੂੰ ਆਊਂ। ਕੱਲ੍ਹ ਇੱਕ ਜਣਾ ਆਇਆ, ਪਰਸੋਂ ਵੀ ਇੱਕ ਆਇਆ ਸੀ, ਅੱਜ ਦੋਨੇ ਨਹੀਂ ਆਏ। ਮੈਂ ਕੱਲ੍ਹ ਉਹਨਾਂ ਨੂੰ ਕਿਹਾ ਸੀ, ਮੈਂ ਤੁਸੀਂ ਹਟੋਗੇ ਹੌਲੀ ਹੌਲੀ। ਚਲੋ ਆਪਾਂ ਲਾ ਲਈਏ ਜਿੰਮ। ਇੱਕ ਤਾਂ ਜਿੰਮ 'ਚ ਜੀ ਘੱਟ ਲੱਗਦਾ ਬਈ, ਸਾਡੇ ਜਿੰਮ 'ਚ ਨਾ ਬਾਜਾ ਹੈ ਨਹੀਂਗਾ। ਗਾਣਾ ਗੂਣਾ ਮਾੜਾ ਮੋਟਾ ਚੱਲਦਾ ਰਹੇ, ਐਨਰਜੀ ਆਉਂਦੀ ਰਹਿੰਦੀ ਆ। ਇੱਕ ਤਾਂ ਸਾਡਾ ਬਾਜਾ ਨਹੀਂ ਚੱਲਦਾ ਬਾਈ, ਇਹਦੇ ਬਿਨਾਂ ਜੀ ਘੱਟ ਲੱਗਦਾ ਜਿੰਮ 'ਚ। ਇੱਕ ਅੱਜ ਕੋਈ ਊ ਨਹੀਂ ਆਇਆ, ਜਮਾਂ ਮੈਂ ਇਕੱਲਾ ਹੀ ਸੀਗਾ। ਤੇ ਹੁਣ ਚੱਲੀਏ ਘਰਾਂ ਨੂੰ, ਦਿਹਾੜੀ ਵੀ ਜਾਣਾ ਫਿਰ, ਪਤਾ ਹੀ ਆ ਤੁਹਾਨੂੰ। ਲਵੀ ਯਾਰ ਕੇ ਪਤਾ ਨਹੀਂ ਕਿਹੜੇ ਸੈਂਟਰ 'ਚ ਫਿਰਦੇ ਆ ਸਵੇਰੇ ਸਵੇਰੇ। ਤੁਸੀਂ ਅੱਜ ਸਵੇਰੇ ਆਏ ਕਾਹਤੋਂ ਨਹੀਂ ਆਏ, ਦੱਸੋ ਪਹਿਲਾਂ। ਮੈਂ ਤੈਨੂੰ ਮਨੀ ਕੀ, ਲਵੀ ਕੀ ਕਿਹਾ ਸੀ ਕੱਲ੍ਹ ਮਨੀ?
ਬਾਈ ਮੈਨੂੰ ਪਤਾ ਤੂੰ ਕਿਹਾ ਸੀਗਾ ਵੀ ਐਂ ਕਰਕੇ ਵੀ ਤੁਹਾਡਾ ਇੱਕ ਇੱਕ ਦਿਨ ਹੈ।
ਹਾਂ।
ਵੀ ਤੁਸੀਂ ਆਉਂਦੇ ਨਹੀਂ।
ਨਹੀਂ ਤਾਂ ਦੋਨੇ ਨਹੀਂ ਆਉਂਦੇ ਵੀ ਤੁਸੀਂ।
ਮੈਥੋਂ ਤਾਂ ਉੱਠਿਆ ਨਹੀਂ ਗਿਆ। ਆ ਵੇ, ਇਹ ਤੋਂ ਪੁੱਛੋ, ਇਹ ਤੋਂ ਜਾਣਕਾਰੀ ਲਓ।
ਮੈਂ ਨਾ ਬਿਮਾਰ ਸੀ ਬਈ, ਮੈਂ ਤਾਂ ਨਹੀਂ ਆਇਆ, ਇਹਨੂੰ ਪੁੱਛ।
ਲੈ, ਤੁਹਾਡੇ ਨਹੀਂ ਬਹਾਨੇ ਮੁੱਕਦੇ। ਹੁਣ ਤੂੰ ਬਾਈ ਕੰਮ ਤੋਂ ਹਟ ਗਿਆ ਕੱਲ੍ਹ ਨੂੰ ਫਿਰ?
ਕੱਲ੍ਹ ਨੂੰ?
ਕੱਲ੍ਹ ਤੋਂ?
ਨਾ ਨਾ, ਜਿੰਨਾ ਟਾਈਮ ਬਾਈ ਸੈਲਰੀ ਨਹੀਂ ਹੁੰਦੀ, ਓਨਾ ਟਾਈਮ ਤਾਂ।
ਹਾਂ, ਅੱਛਾ।
ਨਹੀਂ, ਕੱਲ੍ਹ ਨਹੀਂ, ਹੁਣ ਤੂੰ ਕੱਲ੍ਹ ਨੂੰ ਹਟ ਜਾਏਂਗਾ, ਕੱਲ੍ਹ ਨੂੰ ਵਿਆਹ ਫਿਰ ਤੇਰਾ ਕਦੇ ਆ?
ਨਹੀਂ, ਵਿਆਹ
ਚੁੱਪ ਚਪੀਤੇ ਕਰਾਊ, ਮੈਂ ਦੱਸਦਾ ਵੀ ਨਹੀਂ।
ਕਰੀ ਜਾਂਦੇ ਆ, ਕੋਈ ਨਾ, ਸੱਦਾਂਗੇ ਤੁਹਾਨੂੰ। ਕੋਈ ਨਾ, ਤੁਹਾਡੇ ਤੋਂ
ਸਹੀ ਸਹੀ ਦੱਸ ਯਾਰ, ਕਦੋਂ ਵਿਆਹ?
ਕੋਈ ਅਗਲੇ ਮਹੀਨੇ ਰਿਸ਼ਤਾ ਰੁਸ਼ਤਾ ਤਾਂ ਪੱਕਾ ਕਰ ਲਈਏ।
ਰਿਸ਼ਤਾ ਤਾਂ ਹੁਣ ਪੱਕਾ ਹੀ ਆ, ਛੁੱਟੀਆਂ ਤੇ ਤੂੰ ਹੈਗਾ ਤੂੰ।
ਪੱਟ ਵਿਆਹ ਫਿਰ ਕਰਦੇ ਕਰ ਹੀ ਦੇਵਾਂਗੇ ਨਾ ਹੁਣ।
ਅਭੀ
ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਆਪਾਂ ਨੂੰ ਵਿਆਹ ਤੇ ਨਹੀਂ
ਜੇ ਮੈਂ ਤਾਂ ਹੀ ਤਾਂ ਦੱਸਦਾ ਨਹੀਂਗਾ। ਹੋਰ ਮਹੀਨੇ ਦੀਆਂ ਛੁੱਟੀਆਂ ਕਿਉਂ ਲਈਆਂ ਗੀਆਂ? ਸ਼ਿਮਲੇ ਕਣੀ, ਸ਼ਿਮਲੇ ਕਣੀ ਵੀ ਜਾਊਗਾ ਨਾ ਬਹੂ ਨਾਲ।
ਕਿਹਦੇ ਕਹਿੰਦੇ?
ਸ਼ਿਮਲੇ ਕਣੀ।
ਉਹ ਇਹ ਤਾਂ ਛੋਟੀਆਂ ਮੋਟੀਆਂ ਜਗ੍ਹਾ ਰਹੀ ਹੈ, ਹਨੀਮੂਨ ਤੇ ਕੋਈ ਲੰਬਾ ਹੀ ਪਲਾਨ।
ਦੁਬਈ ਡੁਬਈ ਚ ਸ਼ੇਖਾਂ ਨਾਲ ਕਿਤੇ ਜਾਊਗਾ। ਨਾ ਕਿਵੇਂ ਦੰਦ ਕਢਾ ਕੇ ਆਇਆ ਕਿ ਕੋਈ ਵੀ ਧੁੱਪ ਪੈਂਦੀ ਹੈ ਮੂੰਹ ਨੂੰ?
ਦੰਦ ਕਢਾ ਕੇ ਆਇਆ।
ਹੈਂ? ਦਿਖਾਈ।
ਦਿਖਾ ਦੇ, ਮੂੰਹ ਤਾਂ ਦਿਖਾ ਦੇ।
ਗੱਪ ਮਾਰਦਾ ਗਾ। ਸਾਡਾ ਸਟੋਰ ਵਾਲਾ ਹੋ ਗਿਆ ਬਈ ਏਸੀ ਬੰਦ, ਤੇ ਮੈਂ ਤੇ ਅੰਜਨੀ ਜਾਂਦੇ ਆ ਹੁਣ ਚੈੱਕ ਕਰਨ ਕੋਠੇ ਤੇ, ਕੰਪਰੈਸ਼ਰ ਜਿਹਾ ਉਹਦਾ ਬੰਦ ਹੋਇਆ ਬਹੁਤ। ਚੱਲ ਅੰਜਨੀ ਚੱਲੀਏ ਕੋਠੇ ਤੇ ਯਾਰ, ਇਹਨੇ ਲਹੂ ਪੀਤਾ ਬੜਾ। ਇੱਕ ਤਾਂ ਊਂ ਨੀ ਲਾਈਟ ਆਉਂਦੀ ਤੇ ਇੱਕ ਏਸੀ ਨਹੀਂ ਚੱਲਦੇ। ਇੱਥੇ ਬਾਈ ਨਿਰੀ ਅੱਗ ਆ ਕੋਠੇ ਤੇ, ਘੱਟੋ ਘੱਟ 50-60 ਏਸੀ ਹੈਗੇ ਉਧਰ ਨੂੰ। ਇੱਥੇ ਅੱਗ ਹੀ ਅੱਗ ਹੈ। ਹੈਂ, ਕੰਪਰੈਸ਼ਰ ਦਾ ਤਾਂ ਦੋਨੇ ਚੱਲੀ ਜਾਂਦੇ ਆ ਯਾਰ, ਹਨਾ?
ਆ ਵੀ ਚੱਲੀ ਜਾਂਦਾ ਯਾਰ, ਇਹੀ ਨਹੀਂ ਏਸੀ, ਇਹੀ ਨਹੀਂ ਚੱਲਦਾ। ਆ ਵੀ ਚੱਲੀ ਜਾਂਦਾ ਯਾਰ। ਹੈਂ?
ਉਹ ਸਲੋ ਚੱਲ ਰਿਹਾ।
ਉਹ ਸਲੋ ਚੱਲੀ ਜਾਂਦਾ। ਉਹ ਗਰਮੀ ਕਿੰਨੀ ਆ ਨਾ, ਓਏ ਅੱਗ ਲੱਗਦੀ ਇੱਥੇ। ਸਲੋ ਚੱਲਦਾ। ਇੱਧਰਲੇ ਤਾਂ ਸਹੀ ਚੱਲਦੇ ਆ ਤਾਂ, ਪਰ ਇਹਨਾਂ ਦਾ ਕਿਹੜਾ ਪਤਾ ਲੱਗਦਾ। ਆ ਇੱਕ ਏਸੀ ਨਹੀਂ ਬਾਈ ਚੱਲਦਾ, ਤਿੰਨ ਚੱਲੀ ਜਾਂਦੇ ਆ। ਸਾਨੂੰ ਇਸੇ ਨੇ ਗਰਮੀ ਮਾਰ ਰੱਖਿਆ ਇੱਕ ਨੇ। ਕੋਈ ਯਾਰ ਰਿਮੋਟ ਤੋਂ ਨਾ ਇਹਦੀ ਸੈਟਿੰਗ ਹਿੱਲ ਗਈ ਹੋਵੇ ਅੰਜਨੀ। ਨਹੀਂ ਨਹੀਂ, ਰਹਿਣ ਦੇ, ਆ ਜਾ ਤੂੰ, ਐਡਾ ਮਕੈਨਿਕ ਹੈ ਨਹੀਂ, ਆ ਜਾ। ਚਲੀਏ ਜੀ ਘਰਾਂ ਨੂੰ। ਸੌਰੀ ਬਾਈ, ਮੈਂ ਤੁਹਾਨੂੰ ਅੱਜ ਫੇਰ ਲੇਟ ਕਰਾਤਾ। ਚਲੀਏ?
ਹਾਂ ਬਾਈ, ਜਾਣਾ ਪੈਣਾ ਹੀ ਆ।
ਤੇ ਸਵੇਰੇ ਕੱਲ ਨੂੰ ਤੁਸੀਂ ਮੈਨੂੰ ਨਾ ਜਿਮ ਚ ਲੇਟ ਕਰਾ ਦਿਓ।
ਕੌਣ? ਨਹੀਂ ਨਹੀਂ ਬਾਈ।
ਤੁਹਾਡਾ ਕਰਕੇ ਮੈਂ ਸਵੇਰੇ ਲੇਟ ਹੁੰਨਾ, ਮੈਂ ਇਸ ਵੇਲੇ ਤੁਹਾਨੂੰ ਮੈਂ ਲੇਟ ਕਰਾਉਣਾ।
5:30 ਵਜੇ ਬਾਈ।
5:30 ਪੱਕਾ?
ਪੱਕਾ ਹੀ ਆ ਬਾਈ।
ਚੰਗਾ।
ਹਾਂ, ਸਵੇਰੇ ਵੋਟਾਂ ਵੀ ਪੈਣੀਆਂ।
ਵੋਟਾਂ ਦੀ ਛੁੱਟੀ ਆ ਕੱਲ ਨੂੰ। ਆਇਆ ਹਾਏ ਹਾਏ।
ਯਾਰ।
ਕੀ ਖਾਣਾ?
ਕੋਨ ਖਾਣੇ ਆ ਬਾਈ ਇਹਨੇ?
ਕੁੱਪਾ ਖਾਣਾ ਕਿ ਕੋਨ? ਕੀ ਕੁੱਪੇ ਖਾਣੇ, ਕੁੱਪੇ?
ਆਈਸਕ੍ਰੀਮ।
ਤਿੰਨ ਕੁੱਪੇ ਕਰ ਦੇ ਬਾਈ।
ਆਈਸਕ੍ਰੀਮ।
ਭੈਰੋਨਾਥ ਬਾਈ, ਭੈਰੋਨਾਥ ਰੱਖਿਆ ਹੋਇਆ। ਭੈਰੋਨਾਥ ਆਈਸਕ੍ਰੀਮ ਕੁਲਫੀ।
ਕੁਲਫੀ। ਆ ਵੀ ਦਿਖਾ ਆਈਟਮਾਂ ਕੀ ਕੀ ਹੈ ਬਈ।
ਹੈਂ? ਕਿੰਨੇ ਦੀ ਆ ਬਾਈ ਇੱਕ?
10 ਦੀ।
10 ਰੁਪਏ ਦੀ, ਫੇਰ ਤਾਂ ਠੀਕ ਆ, ਬਜਟ 'ਚ ਹੀ ਆ ਫਿਰ ਤਾਂ। ਚਾਹੇ ਦੋ ਦੋ ਖਾ ਲਓ, ਫਿਰ ਤਾਂ ਬਜਟ 'ਚ ਆ। ਇਹ ਮਿੱਠਾ ਮੂੰਹ ਪਤਾ ਕਿਉਂ ਕਰਾਇਆ ਸੀ? ਵੀ ਇਹਨੇ ਕੱਲ ਨੂੰ ਹਟਣਾ ਗਾ ਕੰਮ ਤੋਂ।
ਹਟਣਾ ਨਹੀਂ, ਇਹਦਾ ਸ਼ਗਨ ਵਿਆਹ ਗਾ।
ਵਿਆਹ ਗਾ, ਹਟਣਾ ਵੀ ਆ ਨਾ, ਤਾਂ ਕਰਕੇ। ਊਂ ਤਾਂ ਦਹੀਂ ਖਵਾਉਂਦੇ ਹੁੰਦੇ ਆ ਕਿ ਚੱਲ ਆਪਾਂ ਆਈਸਕ੍ਰੀਮ ਖਾ ਲਈ।
ਚੀਅਰਸ ਬ੍ਰੋ, ਤੇਰੇ ਵਿਆਹ ਦੇ ਨਾਲ ਹੀ।
ਪਰ ਇਹ ਮੁੱਕਰ ਗਿਆ ਬਾਈ, ਇਹ ਕਹਿੰਦਾ ਮੈਂ 6-7 ਦਿਨ ਹਜੇ ਹੋਰ ਕੰਮ ਤੇ ਆਉਂਗਾ। ਹਜੇ ਰੱਜਿਆ ਨਹੀਂ, ਇੱਕ ਹੋਰ।
ਅੱਜ ਪੂਰੀ ਆਂਦੀ ਆਈਸਕ੍ਰੀਮ।
ਖਾ ਕੇ ਬਾਈ ਕੁੱਪੇ ਤੇ ਹੁਣ ਲਵੀ ਕਹਿੰਦਾ ਮੈਂ ਬਲੈਨ ਲੈਣੀ ਆ। ਸਾਰਿਆਂ ਨਾਲੋਂ ਸਸਤੀ ਤੈਨੂੰ ਇੱਥੇ ਹੀ ਬਲੈਨ ਮਿਲੂ, ਹੋਰ ਕਿਤੇ ਨਹੀਂ ਮਿਲਦੀ। ਹੁਣ ਜਵਾਕਾਂ ਵਾਲਾ ਸਾਈਜ਼ ਦੇ ਦੇ ਜਮਾਂ ਚੰਗਾ, ਇੰਨਾ ਕੁ ਸਾਈਜ਼ ਹੀ ਆਉਂਦਾ ਇਹਦੇ।
ਬਾਈ ਅਸੀਂ ਲੈਣ ਆ ਗਏ ਆ। ਕਾਹਦੇ ਡਾਲਰ ਦੀ ਆ?
ਹਾਂ।
ਹੋਰ ਕਿਹੜੀ ਲੈਣੀ ਆ?
ਬਸ ਇਹੀ।
ਬਸ ਡਾਲਰ ਹੀ ਚਾਹੀਦੀ ਆ।
ਵੱਡੀ ਨਹੀਂ ਬਿੱਟੂ ਯਾਰ ਇਹ।
ਉਹ ਯਾਰ।
ਬਾਬਾ, ਹੁਣ ਤੂੰ ਇਦੂੰ ਬਾਅਦ ਜਿੰਮ ਨਹੀਂ ਲਾਉਣੀ, ਵੱਡੀ ਕਿੱਥੋਂ ਆਊਗੀ, ਫਿੱਟ ਆਊਗੀ ਫਿਰ 2 ਮਹੀਨਿਆਂ ਨੂੰ।
ਹਾਂ।
ਵੱਡੀ ਲੱਗ ਰਹੀ ਆ।
ਹਾਂ, ਵੱਡੀ ਲੈ, ਖੁੱਲੀ ਲੈ, ਜਿੰਮ ਵੀ ਲੱਗਿਆ ਹੋਣਾ।
ਮਾੜਾ ਜਿਹਾ ਦੱਸੀ ਬਾਈ।
ਭਾਈ, ਆ 85 ਨੰਬਰ ਬਲੈਨ ਦੇਖਿਓ, 85 ਨੰਬਰ ਬਲੈਨ।
ਦੋ ਦਾ 100 ਰੁਪਏ, 100 ਰੁਪਏ ਦੇ ਦੋ ਆ, ਚੱਲ ਦੇ।
ਕਿਉਂ, ਮੈਂ ਤੈਨੂੰ ਕਿਹਾ ਕੀ ਸੀ?
ਬਾਈ, ਦੋ ਬਹੁਤ ਆ ਬਸ। ਉਹ ਬਾਈ ਯਾਰ, ਐਕਚੁਅਲੀ ਨਾ ਬੰਦੇ ਨੂੰ ਜਿੰਮ ਲਗਾ ਰਹੇ ਆ ਅਸੀਂ ਤੇ ਜਿੰਮ
ਹੁਣ ਇਹ ਟਾਈਟ ਹੋ ਜਾਣਗੇ, ਇਹ ਤਾਂ ਮਹੀਨੇ 'ਚ ਹੀ ਬਾਬਾ ਟਾਈਟ ਹੋ ਜਾਣਗੇ।
ਚੈਸਟ ਚੁਸਟ ਵਧੂਗੀ ਫਿਰ ਇਹਦੀ।
ਹਾਂ, ਆ ਤੈਨੂੰ ਕੱਪੜੇ ਕੁੱਪੜੇ ਵੀ ਹੁਣ ਸਾਰੇ ਨਵੇਂ ਲੈਣੇ ਪੈਣਗੇ, ਜਿੰਮ ਲੱਗਿਆ ਨਾ ਤੂੰ।
ਬਟਨ ਖੁੱਲ ਗਿਆ।
ਦੋ ਇਹਨੂੰ ਉਹ ਦਵਾ ਕੇ ਲਿਆਏ ਹੁਣ
ਬੇਲੀ ਬੰਦਾ ਉਹਨੂੰ ਵੀ।
ਫਿਰ ਬਾਈ ਯਾਰ ਉਹ ਤਾਂ ਸਾਡਾ ਗਵਾਂਢੀ ਆ, ਤੂੰ ਚਾਹ ਨਾ ਪਾਣੀ ਪੁੱਛਿਆ ਯਾਰ।
ਕਿਹਨੂੰ ਬਾਈ? ਅੱਧੀ ਰਾਤ ਨੂੰ ਹੁਣ ਬਾਈ ਉਹ
ਚਾਚੇ ਦਾ ਮੁੰਡਾ ਮੇਰਾ ਪ੍ਰਭੂ। ਪ੍ਰਭੂ।
ਬਿਜਲੀ ਵਾਲਾ।
ਹਾਂ, ਮੋਟਾ ਜਿਹਾ, ਹਾਂ, ਸਰਬੀ ਚਾਚੇ।
ਉਹਦੇ ਨਾਲ ਬਾਈ ਅਗਲੇ ਦੀ ਬਣਦੀ ਨਹੀਂ, ਉਹਦੇ ਨਾਲ ਬਣਦੀ ਨਹੀਂ ਅਗਲੇ ਦੀ। ਤੈਨੂੰ ਚਾਹ ਪਾਣੀ ਕਿਉਂ ਪੁੱਛੂਗਾ?
ਪਾਣੀ ਤਾਂ ਪੁੱਛਣਾ ਚਾਹੀਦਾ ਹੀ ਆ ਬਾਈ।
ਧੱਕੇ ਨਾਲ ਹੀ ਚਾਹ ਪਾਣੀ ਤੂੰ ਲੈ ਕੇ 50 ਰੁਪਈਆਂ ਦੀ ਇੱਕ ਬਲੈਣ ਨਹੀਂ।
ਕਿੱਥੇ ਤਾਂ ਤੂੰ ਦੋ ਪਵਲਾ ਫ੍ਰੀ ਦੇਣੇ।
ਮੇਰੀ ਗੱਲ ਸੁਣ, ਤੁਸੀਂ ਲੈ ਕੇ 50 ਰੁਪਈਆਂ ਦੀਆਂ ਬਲੈਨਾਂ ਤੇ ਤੁਸੀਂ ਚਾਹ ਪਾਣੀ ਪੀਣ ਨੂੰ ਫਿਰਦੇ ਹੋ ਇੱਥੇ, ਹੈਂ? ਐਦੂ ਵੱਧ ਤੁਸੀਂ ਇੱਥੇ ਖਾ ਜਾਓਗੇ।
ਬਈ ਹੱਕ ਬਣਦਾ ਬਾਈ, ਹੱਕ ਬਣਦਾ ਯਾਰ ਮੁੰਡੇ।
ਚਲੋ ਚਲੋ ਯਾਰ, ਐ ਜਿਹੀਆਂ ਹਰਕਤਾਂ ਮੈਨੂੰ ਨਹੀਂ ਪਸੰਦ। ਇੱਕ ਵਾਰੀ ਮੇਰੇ ਆ ਟੂਏ 'ਚ ਵੱਜਿਆ ਪੱਤਰਾ ਜਿਹਾ, ਮੈਂ ਇੱਥੋਂ ਮੋਟਰਸਾਈਕਲ ਲੰਘਾਉਂਦਾ ਸੀ।
ਛਿੱਲਿਆ ਗਿਆ ਸੀ ਤੇਰਾ?
ਜਮਾ ਠੇਲਿਆ ਗਿਆ, ਮੈਂ ਕਿਹਾ ਟੂਆ ਮੇਰਾ ਇੱਥੋਂ ਤਾਂ ਪਰਾਂ ਦੀ ਹੋ ਕੇ ਲੰਘ। ਆਓ ਖੜੀ ਆ ਮਾਸੀ ਜਮਾ ਗੱਲ ਤੇ, ਦੇਖ ਲੈ, ਪਤਾ ਵੀ ਨਹੀਂ ਲੱਗਣ ਦੇਣਾ, ਉਹਦੀ ਚੜ ਜੂ ਆ ਕੇ ਹਿੱਕ ਤੇ।
ਤੁਸੀਂ ਨਾ ਬੌਂਕਰ ਨਾਲ ਇਕੱਠੇ ਕਰਨੇ ਪਵਾਂਗੇ।
ਬੌਕਰ ਨਾਲ ਵੀ ਨਹੀਂ ਕੁਛ ਨਹੀਂ ਤੇ ਆਉਣਾ। ਹਾਂ।
ਪਤਾ ਤਾਂ ਲੱਗਣ
ਆ ਗਏ ਜੀ ਪਿੰਡ, ਮੰਡੀ 'ਚ ਗੇੜੇ ਗੂੜੇ ਦੇ ਕੇ ਅੱਜ। ਤੇ ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।